ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? Parveen phulkari house ਦੇ ਵਿੱਚ ਇੱਕ ਵਾਰ ਫੇਰ ਤੋਂ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਬਹੁਤ ਟਾਈਮ ਬਾਅਦ ਮੈਂ ਅੱਜ ਤੁਹਾਡੇ ਨਾਲ ਗੱਲਬਾਤ ਜਿਹੜੀ ਆ YouTube ਤੇ ਲੈ ਕੇ ਤੁਹਾਡੇ ਸਾਰਿਆਂ ਦੇ ਨਾਲ ਹਾਜ਼ਰ ਹਾਂ। ਹਮੇਸ਼ਾ ਆਪਾਂ ਪ੍ਰੋਡਕਟ ਹੀ ਜਿਹੜੇ ਆ ਤੁਹਾਨੂੰ ਡਿਲੀਵਰ ਕਰੀਦੇ ਆ, ਪ੍ਰੋਡਕਟ ਹੀ ਜਿਹੜੇ ਆ ਦਿਖਾਈਦੇ ਆ, ਪਰ ਅੱਜ ਮੈਂ ਗੱਲਬਾਤ ਤੁਹਾਡੇ ਸਾਰਿਆਂ ਦੇ ਨਾਲ ਅੱਜ ਇੱਦਾਂ ਕਿਉਂ ਕਰ ਰਹੀ ਹਾਂ? ਤਾਂ ਜਿਹੜੇ ਸਾਡੇ ਪੇਜਾਂ ਤੇ ਨਵੇਂ ਜੁੜੇ ਆ ਸਬਸਕ੍ਰਾਈਬਰ, ਫੋਲੋਅਰਸ, ਜਾਂ ਮੈਂ ਕਹਿ ਸਕਦੇ ਆ ਜਿਹੜੇ ਸਾਡੇ ਨਾਲ ਨਵੇਂ ਜੁੜੇ ਆ, ਉਹਨਾਂ ਨੂੰ ਪਿਛਲੇ ਨੌ ਸਾਲ ਦੀ ਥੋੜ੍ਹੀ ਜਿਹੀ ਆਪਣੇ ਬਾਰੇ ਅਤੇ ਸਾਡੀ ਟੀਮ ਬਾਰੇ ਮੈਂ ਦੱਸ ਦੇਣਾ ਚਾਹੁੰਦੀ ਹਾਂ। Parveen phulkari house ਮੈਂ ਪਿਛਲੇ ਪਿਛਲੇ ਅਸੀਂ ਨੌ ਸਾਲ ਤੋਂ ਰਨ ਕਰ ਰਹੇ ਹਾਂ। ਪ੍ਰਵੀਨ ਨਾਮ ਮੇਰੇ ਮੰਮੀ ਦਾ ਨਾਮ ਆ, ਮੇਰੇ ਮੰਮ ਪ੍ਰਵੀਨ ਕੌਰ, ਅਤੇ ਅਸੀਂ ਇਹਨੂੰ ਤਿੰਨੇ, ਮੇਰਾ ਭਰਾ ਗੁਰਸੇਵਕ ਸਿੰਘ ਅਤੇ ਪ੍ਰਵੀਨ ਕੌਰ ਅਤੇ ਮੈਂ ਮਨਪ੍ਰੀਤ ਕੌਰ, ਅਸੀਂ ਤਿੰਨੇ ਰਨ ਕਰ ਰਹੇ ਹਾਂ। ਤੁਸੀਂ ਜ਼ਿਆਦਾਤਰ ਪੇਜਾਂ 'ਤੇ ਮੈਨੂੰ ਹੀ ਵੇਖਿਆ ਹੋਊਗਾ, ਮੇਰੀ ਵੀਡੀਓਜ਼ ਅਪਲੋਡ ਜਿਹੜੀਆਂ ਤੁਸੀਂ ਵੇਖੀਆਂ ਹੋਣਗੀਆਂ, ਪਰ ਅਸੀਂ ਟੀਮ ਮੈਂਬਰਸ ਤਰ੍ਹਾਂ ਅਸੀਂ ਤਿੰਨੇ ਜਾਣੇ ਕੰਮ ਕਰ ਰਹੇ ਹਾਂ ਪਿਛਲੇ ਨੌ ਸਾਲ ਤੋਂ। ਹੱਥ ਦੀ ਬਾਗ phulkari, ਰਵਾਇਤੀ ਕਢਾਈ ਨੂੰ ਮੁੜ ਤੋਂ ਸੁਰਜੀਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਵੀਡੀਓ ਉਹਨਾਂ ਸਾਰਿਆਂ ਦੇ ਲਈ ਆ ਜਿਹੜੇ ਜਿਨ੍ਹਾਂ ਨੂੰ ਸਾਡੇ ਬਾਰੇ ਨਹੀਂ ਪਤਾ। ਪਿਛਲੇ ਨੌ ਸਾਲ ਤੋਂ ਅਸੀਂ ਸਿਰਫ ਹੱਥ ਦੇ ਬਾਗ ਫੁਲਕਾਰੀਆਂ, ਪੱਖੀਆਂ, ਝੋਲੇ, ਹੋਰ ਵੀ ਬਹੁਤ ਸਾਰੀਆਂ ਰਵਾਇਤੀ ਚੀਜ਼ਾਂ ਜਿਹੜੀਆਂ ਵੇਚਦੇ ਹਾਂ। ਬਹੁਤ ਸਾਰੇ ਇੰਸਟੀਟਿਊਸ਼ਨ, ਨਿਫਟ ਕਾਂਗੜਾ ਵਰਗੇ, ਨਿਫਟ ਦਿੱਲੀ ਵਰਗੇ, ਨਿਫਟ ਪੰਚਕੁਲਾ, ਇਹਨਾਂ 'ਤੇ ਵੀ ਅਸੀਂ ਜਿਹੜੀਆਂ ਆਪਣੀ phulkari ਨੂੰ ਜਿਹੜੇ ਆ ਉਹਨਾਂ ਦੇ ਬੱਚਿਆਂ ਨੂੰ ਜਿਹੜੇ ਆ ਸਿਖਾਉਂਦੇ ਹਾਂ। ਰੀਸੈਂਟਲੀ ਫੁੱਲ ਪੰਜਾਬ ਯੂਨੀਵਰਸਿਟੀ 'ਚ ਮੈਂ ਵਰਕਸ਼ਾਪ ਕੀਤੀ ਆ, ਲੰਡਨ ਜਾ ਕੇ ਮੈਂ ਤਿੰਨ ਵਰਕਸ਼ਾਪਸ ਕੀਤੀਆਂ। ਪੇਜਾਂ 'ਤੇ ਤੁਸੀਂ ਸਾਨੂੰ ਵੇਖਿਆ ਹੀ ਹੋਊਗਾ। ਲੰਡਨ ਦੇ ਵਿੱਚ ਵੀ ਮੈਂ ਤਿੰਨ ਵਰਕਸ਼ਾਪਸ ਕਰਕੇ ਆਈ ਹਾਂ। ਬਹੁਤ ਸਾਰਾ ਬਹੁਤ ਸਾਰੇ ਲੋਕਾਂ ਨੇ ਜਿਹੜਾ ਹੰਗਾਰਾ ਦਿੱਤਾ। ਹੁਣ ਅਸੀਂ ਫਿਲਹਾਲ ਕੈਨੇਡਾ ਦੇ ਵਿੱਚ ਮੇਰੀ ਟੀਮ ਮੈਂਬਰਸ ਗੁਰਸੇਵਕ ਸਿੰਘ ਅਤੇ ਪ੍ਰਵੀਨ ਕੌਰ ਹੈਗੇ ਆ, ਤੁਸੀਂ ਉਹਨਾਂ ਨਾਲ ਕੰਸਰਨ ਵੀ ਕਰ ਸਕਦੇ ਹੋ। ਅੱਜ ਬਰੈਂਪਟਨ ਵਿਖੇ ਐਗਜ਼ੀਬਿਸ਼ਨ ਵੀ ਆ, ਉਨੱਤੀ ਸੈਪਟੰਬਰ ਨੂੰ ਮੈਂ ਇਹ ਵੀਡੀਓ ਅਪਲੋਡ ਕਰ ਰਹੀ ਹਾਂ ਅਤੇ ਅੱਜ ਉੱਥੇ ਐਗਜ਼ੀਬਿਸ਼ਨ ਵੀ ਆ ਬਰੈਂਪਟਨ ਦੇ ਵਿੱਚ। ਤੁਸੀਂ ਜਾ ਕੇ ਉਹ ਵੀ ਉਹ ਉੱਥੇ ਐਗਜ਼ੀਬਿਸ਼ਨ ਦੇ ਵਿੱਚ ਵੀ, ਅਤੇ ਉਹ ਪੰਜ ਅਕਤੂਬਰ ਤੱਕ ਉੱਥੇ ਹੈਗੇ ਆ, ਤੁਸੀਂ ਕੰਸਰਨ ਵੀ ਕਰ ਸਕਦੇ ਹੋ। ਬ੍ਰਦਰ ਮੇਰਾ ਫਿਰ ਵੈਂਕੂਵਰ ਹੋਊਗਾ, ਤੁਸੀਂ ਉਹਦੇ ਨਾਲ ਜਿਹੜਾ ਟਾਈ ਅਪ ਵੀ ਜਿਹੜਾ ਹੈ ਕਰ ਸਕਦੇ ਹੋ। ਮੇਰਾ ਤੁਹਾਨੂੰ ਦੱਸਣ ਦਾ ਮਕਸਦ ਇਹ ਇਹ ਵੀਡੀਓ ਦਾ ਮਤਲਬ ਇਹ ਆ ਕਿ ਬਹੁਤ ਸਾਰੇ ਲੋਕ ਸਾਨੂੰ ਕੋਸਟਿੰਗ ਤੋਂ ਕਹਿ ਦਿੰਦੇ ਆ ਕਿ ਤੁਹਾਡਾ ਪ੍ਰਾਈਜ਼ ਇੱਦਾਂ ਹੈ ਜਾਂ ਕੀ ਕਹਿੰਦੇ ਨੂੰ ਇਹ ਮਸ਼ੀਨ ਮਸ਼ੀਨ ਮੇਡ ਅਤੇ ਹੱਥ, ਅਸੀਂ ਹੱਥ ਦੇ ਹੱਥ ਦੀ phulkari ਜਿਹੜੀ ਆ ਰੇਸ਼ਮ ਦੇ ਧਾਗੇ ਨਾਲ ਕੱਢਦੇ ਹਾਂ, ਇੱਦਾਂ ਫਰੇਮ ਲਾ ਕੇ ਕੱਢੀ ਜਾਂਦੀ ਆ। ਪਿੱਛੋਂ ਵੀ ਵੇਖ ਸਕਦੇ ਹੋ, ਪਿੱਛੋਂ ਵੀ ਆ ਨੋਮੀਨਲ ਜਿਹੀਆਂ ਗੰਢਾਂ ਹੁੰਦੀਆਂ, ਬਹੁਤ ਨੋਮੀਨਲ ਜਿਹੀਆਂ ਗੰਢਾਂ ਦੇ ਕੇ ਅਸੀਂ ਜਿਹੜੀ ਆ phulkari ਜਿਹੜੀ ਕੱਢਦੇ ਹਾਂ। ਪਿਛਲੀਆਂ ਗੰਢਾਂ ਤੋਂ ਤੁਹਾਨੂੰ ਹੱਥ ਦੀ ਬਾਗ phulkari ਪਤਾ ਲੱਗ ਜੂਗੀ। ਟੂਲ ਦੀ phulkari ਵੀ ਸਾਡੀ ਜਿਹੜੀ ਆ ਉਹ ਇੱਕ ਮੀਟਰ ਪਣੇ ਵਾਲੀ ਹੁੰਦੀ ਆ। ਬਹੁਤ ਸਾਰੇ ਲੋਕਾਂ ਨੂੰ ਟੂਲ ਦੀ phulkari ਦਾ ਨਹੀਂ ਪਤਾ, ਉਹ ਕਹਿ ਦਿੰਦੇ ਚੌ ਚਨੌਨ 'ਤੇ ਤਿਆਰ ਕਰਦੇ ਆ।
ਬਾਗ ਸਾਡੇ ਕੋਲ ਡੇਢ ਸੌ ਤੋਂ ਉੱਤੇ ਡਿਜ਼ਾਈਨ ਹੁੰਦੇ ਆ, ਅਲੱਗ-ਅਲੱਗ ਡਿਜ਼ਾਈਨਾਂ 'ਤੇ ਅਸੀਂ ਬਾਗਾਂ 'ਤੇ ਕੰਮ ਕਰਦੇ ਹਾਂ। ਤੁਸੀਂ ਸਾਡੇ ਪੇਜ 'ਤੇ, YouTube channel 'ਤੇ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਕਿੰਨੇ ਟਾਈਮ ਤੋਂ ਜਿਹੜੇ ਆ ਬਾਗ ਵੀ ਅਪਲੋਡ ਕਰਦੇ ਆ। ਪਸ਼ਮੀਨੇ ਦੇ ਸ਼ਾਲ ਵੀ ਹੁੰਦੇ ਆ, ਬਹੁਤ ਘੱਟ ਲੋਕਾਂ ਦੇ ਕੋਲ ਪਸ਼ਮੀਨੇ ਦੇ ਸ਼ਾਲ ਜਿਹੜੇ ਆ ਹੁੰਦੇ ਆ, ਪਰ ਅਸੀਂ ਪਸ਼ਮੀਨੇ 'ਤੇ Phulkari ਵੀ ਜਿਹੜੀ ਆ ਕਰਦੇ ਆ। ਬਹੁਤ ਸਾਰੇ ਬਹੁਤ ਸਾਰੇ ਬੁਟੀਕਸ ਸਾਡੀ ਕਾਪੀਜ਼ ਵੀ ਕਰਕੇ ਅਤੇ ਉਹਨੂੰ ਮਸ਼ੀਨ ਮੇਡ ਵੀ ਸੇਲ ਕਰਦੇ ਆ, ਪਰ ਮੈਂ ਹਰ ਵੀਡੀਓ 'ਚ ਕਹਿੰਦੀ ਹਾਂ, ਮੈਂ ਤੁਹਾਡੇ ਨਾਲ ਲੜਨਾ ਜਿੰਨਾ ਨਹੀਂ ਚਾਹੁੰਦੀ, ਕਿਉਂਕਿ ਇਹ ਤਿੰਨ ਤਿੰਨ ਮਹੀਨੇ, ਛੇ ਛੇ ਮਹੀਨੇ ਦੀ ਮਿਹਨਤ ਹੁੰਦੀ ਆ ਸਾਡੀ, ਅਤੇ ਇਹ ਜਿਹੜੇ ਆ ਜਿਹੜੇ ਖਰਾਬ ਕਰਦੇ ਆ, ਚਲੋ ਉਹਨਾਂ ਦੀ ਉਹਨਾਂ ਦਾ ਵੀ ਪਰਮਾਤਮਾ ਭਲਾ ਕਰੇ, ਪਰ ਇਹ ਆ ਕਿ ਅਸੀਂ ਇਹਨੂੰ ਹੱਥ ਦੀ ਬਾਗ Phulkari ਹੀ ਤਿਆਰ ਕਰਦੇ ਹਾਂ। ਇਹ ਮੇਰੀ ਵੀਡੀਓ ਖਾਸ ਸਾਰੇ ਉਹਨਾਂ ਲੋਕਾਂ ਦੇ ਲਈ ਆ ਜਿ ਜਿਹੜੇ ਇਸ YouTube channel 'ਤੇ ਨਵੇਂ ਆ। ਅਸੀਂ ਪੁਰਾਣੇ ਤੇ ਤਰੀਕੇ ਨਾਲ ਰਵਾਇਤੀ ਕਢਾਈ ਕਰਦੇ ਹਾਂ। ਸਾਡੇ ਨਾਲ ਜਿਹੜੇ ਦੋ ਸੌ ਸੁਆਣੀਆਂ ਵੀ ਜੁੜੀਆਂ ਹੋਈਆਂ, ਜਿਨ੍ਹਾਂ ਤੱਕ ਰੁਜ਼ਗਾਰ ਜਿਹੜਾ ਜਾਂਦਾ। ਸੋ ਇਹ ਸਾਡਾ ਸਾਡਾ ਵਿਜ਼ਨ ਇਹ ਹੈ ਕਿ ਹਰ ਦੇਸ਼ ਦੇ ਵਿੱਚ Phulkari ਨੂੰ ਲਿਆ ਜਾਵੇ, ਖਰੀਦਿਆ ਜਾਵੇ ਅਤੇ ਅਸੀਂ ਉੱਥੋਂ ਤੱਕ ਹਰ ਦੇਸ਼ ਤੱਕ ਜਿਹੜੀ ਆ Phulkari ਜਿਹੜੀ ਆ ਪਹੁੰਚਾਈਏ, ਉੱਥੋਂ ਤੱਕ ਐਗਜ਼ੀਬਿਸ਼ਨ ਕਰੀਏ। Not only establish country, establish countries ਦਾ ਹਰ ਕੋਈ ਸੋਚਦਾ ਹੈ, ਪਰ ਉਹਨਾਂ ਕੰਟਰੀਆਂ ਦੇ ਵਿੱਚ ਵੀ ਅਸੀਂ Phulkari ਨੂੰ ਜਾ ਕੇ ਪ੍ਰਮੋਟ ਕਰੀਏ ਜਿੱਥੇ ਪੰਜਾਬੀ ਸਾਡੇ ਵੱਸਦੇ ਹੋਣ। ਸੋ ਇਹ ਸਾਡਾ ਟੀਚਾ ਹੈ। ਹੋ ਲੋਕ ਖਰੀਦਣ, ਇਹ ਕਲਾ ਜਿਉਂਦੀ ਤੁਹਾਡੇ ਘਰਾਂ 'ਚ ਤਾਂ ਹੀ ਰਹਿ ਸਕਦੀ ਹੈ ਜੇ ਤੁਸੀਂ ਖਰੀਦੋ। ਇਹ ਮੇਰੀ ਵੀਡੀਓ ਅੱਜ ਸੁਨੇਹਾ ਵੀ ਕਹਿ ਲਓ ਹਰ ਪੰਜਾਬੀ ਨੂੰ ਆ ਇਹ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਹਰ ਉਸ ਤੱਕ ਪਹੁੰਚਾਇਓ ਜਿਹੜਾ ਬਾਗ ਫੁਲਕਾਰੀਆਂ ਖਰੀਦਣ ਦਾ ਚਾਹਵਾਨ ਹੋਵੇ ਅਤੇ ਜਿਹੜਾ ਹੱਥ ਦੀ ਕਲਾ ਨੂੰ ਜਿਉਂਦਾ ਰੱਖਣ ਦੇ ਵਿੱਚ ਵੀ ਸਾਡੇ ਨਾਲ ਸਹਾਇਕ ਹੋਵੇ। ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਹਰ ਹਰ ਜਾਣਾ ਕਰਿਓ। ਇਹ ਮੇਰਾ ਅਸੀਂ ਪਿਛਲੇ ਨੌ ਸਾਲ ਦੇ ਵਿੱਚ ਬਹੁਤ ਸਾਰੇ awards, P T C channel, Zee Punjabi, ਬਹੁਤ ਸਾਰੇ ਵੱਡੇ ਵੱਡੇ ਨਾਮਵਰ ਅਵਾਰਡ ਵੀ ਸਾਡੀ ਝੋਲੀ ਪਏ, ਪਰ ਅਸੀਂ ਕਦੀ ਵੀ ਉਹ ਵੀਡੀਓਜ਼ ਇਸ ਪੇਜ 'ਤੇ ਜਾਂ YouTube channel 'ਤੇ ਨਹੀਂ ਪਾਈਆਂ। ਤੁਸੀਂ ਸਾਡੇ ਬਹੁਤ ਸਾਰੇ ਵੱਡੇ ਵੱਡੇ ਚੈਨਲਸ ਨੇ ਸਾਡੀ ਵੀਡੀਓ ਕਵਰੇਜ ਵੀ ਕੀਤੀ, ਬੀ ਬੀ ਸੀ ਵਰਲਡ ਤੱਕ ਨੇ। ਮੈਂ ਪਿੱਛੇ ਜਿਹੇ ਜਾ ਕੇ ਲੰਡਨ ਵੀ ਜਿਹੜੀਆਂ ਤਿੰਨ ਵਰਕਸ਼ਾਪਸ ਇਹਦੀਆਂ ਕਰਕੇ ਆਈ ਹਾਂ Phulkari ਦੀਆਂ, ਸਭ ਨੇ ਬਹੁਤ ਭਰਵਾਂ ਹੁੰਗਾਰਾ ਜਿਹੜਾ ਸਾਨੂੰ ਦਿੱਤਾ। ਦੇਖੋ, ਆਪਾਂ ਫੁੱਲ ਤਿਆਰ ਕਰਦੇ ਪਏ ਹਾਂ, ਫੁੱਲ ਤਿਆਰ ਹੋ ਚੱਲਿਆ। ਮੈਂ ਇਹ ਵੀਡੀਓ ਮੈਂ ਖਾਸ ਕਰਕੇ ਸਾਰਿਆਂ ਦੇ ਲਈ, ਇਹ ਵੀਡੀਓ ਨੂੰ ਜ਼ਰੂਰ ਸੁਣਿਓ, ਸ਼ੇਅਰ ਕਰਿਓ, ਲੋਕਾਂ ਤੱਕ ਇਹ ਦੱਸਿਓ ਕਿ ਅਸੀਂ ਪਿਛਲੇ ਨੌ ਸਾਲ ਦੇ ਵਿੱਚ ਜਿਹੜੇ ਸਾਨੂੰ ਬਹੁਤ ਲੰਮੇ ਸਮੇਂ ਤੋਂ ਜਾਣਦੇ ਆ, ਉਹਨਾਂ ਨੂੰ ਸਾਡੇ 'ਚ ਮਤਲਬ ਉਹ ਜਦੋਂ ਸਾਨੂੰ ਮਿਲਦੇ ਵੀ ਆ ਅਤੇ ਅਸੀਂ ਬਿਲਕੁਲ ਪੱਟੀ ਤੋਂ ਕੰਮ ਕਰਦੇ ਹਾਂ, ਤੁਸੀਂ ਬਿਲਕੁਲ ਇੱਥੇ ਪਰਿਵਾਰ ਤਰ੍ਹਾਂ। ਅਸੀਂ ਇਹਦਾ ਨਾਂ ਹੀ ਫੁਲਕਾਰੀ ਹਾਊਸ ਕਿਉਂ ਰੱਖਿਆ ਕਿ ਤੁਸੀਂ ਇੱਕ ਪਰਿਵਾਰ ਤਰ੍ਹਾਂ ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਇੱਥੇ, ਮਤਲਬ ਘਰ ਅਸੀਂ ਘਰ ਤੋਂ ਹੀ ਕਰਦੇ ਹਾਂ ਅਤੇ ਖਰੀਦ ਸਕਦੇ ਹਾਂ। ਸਾਡੇ ਬਾਗ ਫੁਲਕਾਰੀਆਂ ਦੀ ਕੋਸਟਿੰਗ ਸਾਡਾ ਜਿਹੜਾ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ ਲੱਗ ਜਾਂਦੇ ਆ।
ਬਾਗ ਫੁਲਕਾਰੀਆਂ ਕੱਢਣ ਦੇ ਵਿੱਚ, ਅਤੇ ਇਹ ਤਾਂ ਹੀ ਇਹ ਜਿਹੜੇ ਆ ਤਿਆਰ, ਕਈ ਕਈ ਵਾਰ ਛ ਬਾਗਾਂ ਨੂੰ ਛੇ ਛੇ ਮਹੀਨੇ ਵੀ ਲੱਗ ਜਾਂਦੇ ਆ ਤਿਆਰ ਕਰਨ ਦੇ ਵਿੱਚ। ਅਤੇ ਸੋ ਇਹ ਛੇ ਛੇ ਮਹੀਨੇ, ਅੱਠ ਅੱਠ ਮਹੀਨੇ ਲਾ ਕੇ ਅਸੀਂ ਬਾਗ ਜਿਹੜੇ ਆ ਤਿਆਰ ਕਰਦੇ ਹਾਂ। ਸੋ ਸਾਡੀ ਕੋਸਟਿੰਗ ਉਹਦੇ 'ਤੇ ਡਿਪੈਂਡ ਕਰਦੀ ਆ, ਕਿਉਂਕਿ ਸਾਡਾ ਉਹ ਕ ਮਸ਼ੀਨ ਮੇਡ ਤਾਂ ਹੈ ਨਹੀਂ, ਕਿਉਂਕਿ ਮਸ਼ੀਨ ਮੇਡ ਜਲਦੀ ਬਣ ਜਾਂਦਾ ਅਤੇ ਫਿਰ ਉਹਦੀ ਕੋਸਟਿੰਗ ਵੀ ਉਸ ਹਿਸਾਬ ਨਾਲ ਹੁੰਦੀ ਆ। ਹੱਥ ਦੇ ਬਾਗ ਫੁਲਕਾਰੀਆਂ ਦੀ ਉਸ ਤਰੀਕੇ ਨਾਲ ਹੀ ਜਿਹੜੀ ਆ ਕੋਸਟਿੰਗ ਹੁੰਦੀ ਆ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਯੂਟਿਊਬ 'ਤੇ ਹੁਣ ਰੋਜ਼ ਇੱਕ ਵੀਡੀਓ ਆਵੇ, ਤੁਸੀਂ ਰੋਜ਼ ਇੱਕ ਵੀਡੀਓ ਨੂੰ ਵੇਖੋ ਕਿ ਨਵੇਂ ਪ੍ਰੋਡਕਟ ਅਸੀਂ ਕੋਸ਼ਿਸ਼ ਕਰਦੇ ਹਾਂ ਜਿਹੜੇ ਆ ਲੈ ਕੇ ਆਉਣ ਦੀ। ਇਹ ਵੀਡੀਓ ਸਾਰਿਆਂ ਦੇ ਲਈ ਬਹੁਤ ਸਪੈਸ਼ਲ ਆ। ਕਰਵਾ ਚੌਥ ਅਗਲੇ ਦਿਨ ਤਿਉਹਾਰ ਆਉਣ ਵਾਲੇ ਆ। ਤੁਸੀਂ ਖਰੀਦੋ ਬਾਗ ਫੁਲਕਾਰੀਆਂ, ਬੁੱਕ ਕਰਵਾਓ ਅਤੇ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਐਰਕੀ ਫੁਲਕਾਰੀਆਂ ਬਾਗ ਤੋਹਫੇ ਵਜੋਂ ਦਿਓ। ਤੁਸੀਂ ਜੇ ਕਿਸੇ ਨੂੰ ਸੂਟ ਵੀ ਦਿੰਦੇ ਹੋ, ਕਿਸੇ ਨੂੰ ਬਾਗ phulkari ਦਿਓ, ਤਾਂ ਜੋ ਉਹ ਤੋਹਫਾ ਤੁਹਾਡਾ ਜਿਹੜਾ ਹੱਥ ਦੀ ਬਾਗ phulkari ਆ ਉਹ ਸੰਭਾਲ ਕੇ ਸਾਰਾ ਸਾਰੀ ਜ਼ਿੰਦਗੀ ਰੱਖ ਸਕੇ, ਕਿਉਂਕਿ ਸੂਟ ਤਾਂ ਆਪਾਂ ਹਮੇਸ਼ਾ ਬਦਲਦੇ ਰਹਿੰਦੇ ਹਾਂ ਟਰੈਂਡ ਦੇ ਹਿਸਾਬ ਨਾਲ, ਪਰ ਇਹ ਟਰੈਂਡ ਜਿਹੜਾ ਇਹ ਹਮੇਸ਼ਾ ਸਦਾਬਹਾਰ ਟਰੈਂਡ ਆ। ਤੁਸੀਂ ਖਰੀਦੋ, ਮੇਰੀ ਇਹ ਬੇਨਤੀ ਆ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਜਿਨ੍ਹਾਂ ਨੂੰ ਨੌ ਸਾਲ ਦੀ ਸਾਡੀ ਜਰਨੀ ਦਾ ਨਹੀਂ ਪਤਾ, ਬਿਲਕੁਲ ਜ਼ੀਰੋ ਤੋਂ ਚੱਲੇ ਸੀ, ਫਿਰ ਅੱਜ ਛੇ ਹਜ਼ਾਰ ਸਬਸਕ੍ਰਾਈਬਰ ਹੋ ਗਏ, ਪਰ ਇਹਨੂੰ ਜਲਦੀ ਜਲਦੀ ਤੁਸੀਂ ਇਸ ਚੈਨਲ ਨੂੰ ਵੱਡਾ ਕਰੋ ਤਾਂ ਜੋ ਆਪਾਂ ਇਹਦੇ 'ਤੇ ਹੋਰ ਵੀ, ਸਾਡਾ ਵੀ ਉਤਸ਼ਾਹ ਤਾਂ ਹੀ ਵੱਧਦਾ ਜੇ ਤੁਸੀਂ ਇਹਦੇ 'ਤੇ ਸਾਡੀਆਂ ਵੀਡੀਓਜ਼ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਸਾਨੂੰ ਸਾਡੇ ਤੋਂ ਖਰੀਦਦੇ ਹੋ। ਖਰੀਦਣਾ ਬਹੁਤ ਜ਼ਰੂਰੀ ਆ। ਮੇਰੀ ਵੀਡੀਓ ਬਣਾਉਣ ਦਾ ਮਕਸਦ ਹੀ ਇਹ ਆ ਕਿ ਤੁਸੀਂ ਖਰੀਦੋ। ਇਕੱਲਾ ਮੈਂ ਇਹਨੂੰ ਕੱਢ ਕੇ ਰੱਖ ਲੂੰਗੀ, ਉਹਦੇ ਨਾਲ ਉਹਦੇ ਨਾਲ ਕਦੇ ਵੀ ਉਹ ਚੀਜ਼ ਰਿਵਾਈਵ ਨਹੀਂ ਹੁੰਦੀ ਜਿੰਨਾ ਚਿਰ ਉਹ ਖਰੀਦਦੇ ਨਹੀਂ, ਉਹਨਾਂ ਨੂੰ ਵਰਤਦੇ ਨਹੀਂ, ਅਸੀਂ ਆਪਣੇ ਵਿਆਹਾਂ ਸ਼ਾਦੀਆਂ 'ਤੇ ਉਹਨਾਂ ਨੂੰ ਪਾਉਂਦੇ ਨਹੀਂ। ਸੋ ਇਸ ਵੀਡੀਓ ਦਾ ਖਾਸ ਮਕਸਦ ਇੰਟਰੋ ਵੀ ਸੀਗਾ, ਇਸ ਵੀਡੀਓ ਦਾ ਖਾਸ ਮਕਸਦ ਮੇਰਾ ਇੱਕ ਸੁਨੇਹਾ ਵੀ ਸੀਗਾ। ਤੁਸੀਂ ਇਸ ਵੀਡੀਓਜ਼ ਨੂੰ ਖਰੀਦੋ। ਜਿਹੜੇ ਨੌਨ ਸਬਸਕ੍ਰਾਈਬਰ ਸਾਡੀਆਂ ਵੀਡੀਓਜ਼ ਵੇਖਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਸ਼ੁਕਰੀਆ। ਖਰੀਦਣ ਦੇ ਲਈ ਸਾਡਾ ਪਤਾ ਹੈਗਾ Parveen phulkari house, M ਛੇ ਸੌ ਛੱਤੀ ਬਟਾ ਬਾਰਾਂ, ਲਾਹੌਰ ਰੋਡ, ਪੱਟੀ, ਜ਼ਿਲ੍ਹਾ ਸਾਡਾ ਤਰਨਤਾਰਨ, ਸ਼ਹਿਰ ਪੱਟੀ ਆ। ਤੁਸੀਂ ਆ ਕੇ ਵੀ ਖਰੀਦ ਸਕਦੇ ਹੋ ਅਤੇ ਸਾਡੇ ਕੋਲ ਸ਼ਿਪਿੰਗ ਜਿਹੜੀ ਆ ਵਰਲਡ ਵਾਈਡ ਅਵੇਲੇਬਲ ਹੈਗੀ ਆ। ਆਪਾਂ ਇੰਨਾ ਫੁੱਲ ਤਿਆਰ ਕਰ ਲਿਆ ਇੰਨੇ ਮਿੰਟਾਂ ਦੇ ਵਿੱਚ, ਪਰ ਇਹ ਹੈ ਕਿ ਇਹਨੂੰ ਬਹੁਤ ਜ਼ਿਆਦਾ ਟਾ ਪਿੱਛੋਂ ਵੀ ਵੇਖ ਸਕਦੇ ਹੋ, ਬਿਲਕੁਲ ਨੋਮੀਨਲ ਜਿਹੀਆਂ ਗੰਢਾਂ ਹੈਗੀਆਂ, ਤੁਸੀਂ ਇਹ ਵੇਖ ਸਕਦੇ ਹੋ ਆਪਾਂ ਤਿਆਰ ਕੀਤਾ ਹੋਇਆ। ਸੋ ਸਾਡੇ ਕੋਲ ਹੱਥ ਦੇ ਬਾਗ ਫੁਲਕਾਰੀਆਂ, ਪੱਖੀਆਂ, ਝੋਲੇ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮਿਲ ਜਾਂਦੀਆਂ। ਆ ਕੇ ਖਰੀਦਿਓ ਅਤੇ ਨੰਬਰ ਸਾਡੇ ਹੈਗੇ ਆ ਅੱਠ ਜ਼ੀਰੋ ਪੰਜ ਛਿਆਲੀ ਇੱਕੀ ਨੌ ਸਤੱਤਰ, ਨੌ ਸੌ ਪੰਜਾਹ ਇੱਕ ਸੌ ਵੀਹ ਚੁਰੰਜਾ ਅਠਾਸੀ। ਇਹ ਮੇਰੇ ਬੇਨਤੀ ਦੀ ਵੀਡੀਓ ਸੀਗੀ, ਨਾਲੇ ਨੌ ਸਾਲ ਦੀ ਜਰਨੀ, ਜਿਨ੍ਹਾਂ ਨੂੰ ਨਹੀਂ ਪਤਾ, ਇਸ ਚੈਨਲ 'ਤੇ ਨਵੇਂ ਆ, ਉਹਨਾਂ ਦੇ ਲਈ ਇਹ ਵੀਡੀਓ ਸੀ। ਬਹੁਤ ਬਹੁਤ ਸ਼ੁਕਰੀਆ। ਤੁਸੀਂ ਵੀਡੀਓ ਦੀ ਸਾਡੀ ਲੋਕੇਸ਼ਨ ਗੂਗਲ 'ਤੇ ਵੀ ਅਵੇਲੇਬਲ।